ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਕਈ ਕੁੜੀਆਂ ਦੇ ਵਾਲ ਬਹੁਤ ਘੁੰਗਰਾਲੇ ਹੁੰਦੇ ਹਨ, ਜਿਨ੍ਹਾਂ ਨੂੰ ਉਹ ਸੰਭਾਲ ਨਹੀਂ ਸਕਦੀਆਂ ਅਤੇ ਹੌਲੀ-ਹੌਲੀ ਉਹਨਾਂ ਦੇ ਵਾਲ ਰੁੱਖੇ ਅਤੇ ਬੇਚੈਨ ਹੋ ਜਾਂਦੇ ਹਨ। ਘੁੰਗਰਾਲੇ ਵਾਲਾਂ ਨੂੰ ਜੇਕਰ ਕੋਮਲ ਰੱਖਣਾ ਹੈ ਤਾਂ ਤਾਂ ਉਹਨਾਂ ਕੈਮੀਕਲ ਵਾਲੇ ਰੰਗਾਂ ਨੂੰ ਦੂਰ ਰੱਖੋ। ਜੇਕਰ ਤੁਸੀਂ ਆਪਣੇ ਘੁੰਗਰਾਲੇ ਵਾਲਾਂ ਉੱਤੇ ਧਿਆਨ ਦੇਵੋਗੇ ਤਾਂ ਉਹ ਮੁਲਾਇਮ ਤੇ ਚਮਕਦਾਰ ਬਣ ਜਾਣਗੇ। ਵਾਲਾਂ ਵਿੱਚ ਕੁਦਰਤੀ ਨਮੀ ਨੂੰ ਬਰਕਰਾਰ ਰੱਖਣ ਲਈ ਉਹਨਾਂ ਨੂੰ ਜ਼ਿਆਦਾ ਨਾ ਧੋਵੋ, ਨਹੀਂ ਤਾਂ ਇਹ ਰੁੱਖੇ ਹੋ ਜਾਣਗੇ। ਵਾਲਾਂ ਨੂੰ ਰੁੱਖਾ ਹੋਣ ਨਾ ਦੇਵੋ ਅਤੇ ਨਹਾਉਣ ਤੋਂ ਬਾਅਦ ਵਾਲਾਂ ਵਿੱਚੋਂ ਪਾਣੀ ਨੂੰ ਨਿਚੋੜ ਕੇ ਕੱਢ ਦੇਵੋ। ਫਿਰ ਵਾਲਾਂ ਵਿੱਚ ਆਪਣੀ ਇੱਛਾ ਨਾਲ ਸਟਾਈਲ ਬਣਾਓ ਅਤੇ ਫਿਰ ਵਾਲਾਂ ਦਾ ਸੁੱਕਣ ਦਾ ਇੰਤਜ਼ਾਰ ਕਰੋ। ਇਸ ਨਾਲ ਵਾਲਾਂ ਵਿੱਚ ਚੰਗੀ ਤਰ੍ਹਾਂ ਨਮੀ ਸਮਾ ਜਾਵੇਗੀ ਅਤੇ ਉਹ ਲੰਬੇ ਸਮੇਂ ਤੱਕ ਕੋਮਲ ਰਹਿਣਗੇ। ਅਜਿਹੇ ਸ਼ੈਂਪੂ ਵਿੱਚ ਕੰਡੀਸ਼ਨਰ ਦੀ ਚੋਣ ਕਰੋ ਜੋ ਤੁਹਾਡੇ ਵਾਲਾਂ ਦਾ ਟੈਕਸਚਰ ਨੂੰ ਸੂਟ ਕਰੇ। ਅਜਿਹੇ ਕੈਮੀਕਲ ਵਾਲੇ ਪ੍ਰੋਡਕਟ ਤੋਂ ਬਚੋ ਜੋ ਵਾਲਾਂ ਦੀ ਸਮੱਸਿਆਵਾਂ ਨੂੰ ਵਧਾ ਸਕਦੇ ਹਨ। ਇੱਕ ਕੱਪ ਵਿੱਚ ਗਰਮ ਪਾਣੀ ਲਵੋ ਅਤੇ ਉਸ ਵਿੱਚ ਇੱਕ ਚਮਚ ਐਪਲ ਸਾਈਡਰ ਵਿਨੇਗਰ ਪਾਓ। ਨਹਾਉਂਦੇ ਸਮੇਂ ਸ਼ੈਂਪੂ ਤੋਂ ਬਾਅਦ ਵਾਲਾਂ ਉੱਤੇ ਇਸ ਨੂੰ ਪਾ ਕੇ ਬਿਨਾਂ ਧੋਏ ਉਸ ਉੱਤੇ ਕੰਡੀਸ਼ਨਰ ਲਗਾ ਲਵੋ। ਵਾਲਾਂ ਨੂੰ ਕੁਦਰਤੀ ਰੂਪ ਤੋਂ ਹੀ ਸੁੱਕਣ ਦਿਵੋ, ਕਿਉਂਕਿ ਹੇਅਰ ਡਰਾਇਰ ਨਾਲ ਸੁਕਾਏ ਹੋਏ ਵਾਲਾਂ ਨਾਲ ਸਰੀਰ ਦੀ ਚਮੜੀ ਸਖਤ ਹੋ ਜਾਂਦੀ ਹੈ ਅਤੇ ਵਾਲ ਝੜਨ ਲੱਗ ਜਾਂਦੇ ਹਨ। ਘੁੰਗਰਾਲੇ ਵਾਲ ਛੇਤੀ ਹੀ ਰੁੱਖੇ ਦਿਖਾਈ ਦਿੰਦੇ ਹਨ। ਐਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਤੇ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਕਈ ਕੁੜੀਆਂ ਦੇ ਵਾਲ ਬਹੁਤ ਘੁੰਗਰਾਲੇ ਹੁੰਦੇ ਹਨ, ਜਿਨ੍ਹਾਂ ਨੂੰ ਉਹ ਸੰਭਾਲ ਨਹੀਂ ਸਕਦੀਆਂ ਅਤੇ ਹੌਲੀ-ਹੌਲੀ ਉਹਨਾਂ ਦੇ ਵਾਲ ਰੁੱਖੇ ਅਤੇ ਬੇਚੈਨ ਹੋ ਜਾਂਦੇ ਹਨ। ਘੁੰਗਰਾਲੇ ਵਾਲਾਂ ਨੂੰ ਜੇਕਰ ਕੋਮਲ ਰੱਖਣਾ ਹੈ ਤਾਂ ਤਾਂ ਉਹਨਾਂ ਕੈਮੀਕਲ ਵਾਲੇ ਰੰਗਾਂ ਨੂੰ ਦੂਰ ਰੱਖੋ। ਜੇਕਰ ਤੁਸੀਂ ਆਪਣੇ ਘੁੰਗਰਾਲੇ ਵਾਲਾਂ ਉੱਤੇ ਧਿਆਨ ਦੇਵੋਗੇ ਤਾਂ ਉਹ ਮੁਲਾਇਮ ਤੇ ਚਮਕਦਾਰ ਬਣ ਜਾਣਗੇ। ਵਾਲਾਂ ਵਿੱਚ ਕੁਦਰਤੀ ਨਮੀ ਨੂੰ ਬਰਕਰਾਰ ਰੱਖਣ ਲਈ ਉਹਨਾਂ ਨੂੰ ਜ਼ਿਆਦਾ ਨਾ ਧੋਵੋ, ਨਹੀਂ ਤਾਂ ਇਹ ਰੁੱਖੇ ਹੋ ਜਾਣਗੇ। ਵਾਲਾਂ ਨੂੰ ਰੁੱਖਾ ਹੋਣ ਨਾ ਦੇਵੋ ਅਤੇ ਨਹਾਉਣ ਤੋਂ ਬਾਅਦ ਵਾਲਾਂ ਵਿੱਚੋਂ ਪਾਣੀ ਨੂੰ ਨਿਚੋੜ ਕੇ ਕੱਢ ਦੇਵੋ। ਫਿਰ ਵਾਲਾਂ ਵਿੱਚ ਆਪਣੀ ਇੱਛਾ ਨਾਲ ਸਟਾਈਲ ਬਣਾਓ ਅਤੇ ਫਿਰ ਵਾਲਾਂ ਦਾ ਸੁੱਕਣ ਦਾ ਇੰਤਜ਼ਾਰ ਕਰੋ। ਇਸ ਨਾਲ ਵਾਲਾਂ ਵਿੱਚ ਚੰਗੀ ਤਰ੍ਹਾਂ ਨਮੀ ਸਮਾ ਜਾਵੇਗੀ ਅਤੇ ਉਹ ਲੰਬੇ ਸਮੇਂ ਤੱਕ ਕੋਮਲ ਰਹਿਣਗੇ। ਅਜਿਹੇ ਸ਼ੈਂਪੂ ਵਿੱਚ ਕੰਡੀਸ਼ਨਰ ਦੀ ਚੋਣ ਕਰੋ ਜੋ ਤੁਹਾਡੇ ਵਾਲਾਂ ਦਾ ਟੈਕਸਚਰ ਨੂੰ ਸੂਟ ਕਰੇ। ਅਜਿਹੇ ਕੈਮੀਕਲ ਵਾਲੇ ਪ੍ਰੋਡਕਟ ਤੋਂ ਬਚੋ ਜੋ ਵਾਲਾਂ ਦੀ ਸਮੱਸਿਆਵਾਂ ਨੂੰ ਵਧਾ ਸਕਦੇ ਹਨ। ਇੱਕ ਕੱਪ ਵਿੱਚ ਗਰਮ ਪਾਣੀ ਲਵੋ ਅਤੇ ਉਸ ਵਿੱਚ ਇੱਕ ਚਮਚ ਐਪਲ ਸਾਈਡਰ ਵਿਨੇਗਰ ਪਾਓ। ਨਹਾਉਂਦੇ ਸਮੇਂ ਸ਼ੈਂਪੂ ਤੋਂ ਬਾਅਦ ਵਾਲਾਂ ਉੱਤੇ ਇਸ ਨੂੰ ਪਾ ਕੇ ਬਿਨਾਂ ਧੋਏ ਉਸ ਉੱਤੇ ਕੰਡੀਸ਼ਨਰ ਲਗਾ ਲਵੋ। ਵਾਲਾਂ ਨੂੰ ਕੁਦਰਤੀ ਰੂਪ ਤੋਂ ਹੀ ਸੁੱਕਣ ਦਿਵੋ, ਕਿਉਂਕਿ ਹੇਅਰ ਡਰਾਇਰ ਨਾਲ ਸੁਕਾਏ ਹੋਏ ਵਾਲਾਂ ਨਾਲ ਸਰੀਰ ਦੀ ਚਮੜੀ ਸਖਤ ਹੋ ਜਾਂਦੀ ਹੈ ਅਤੇ ਵਾਲ ਝੜਨ ਲੱਗ ਜਾਂਦੇ ਹਨ। ਘੁੰਗਰਾਲੇ ਵਾਲ ਛੇਤੀ ਹੀ ਰੁੱਖੇ ਦਿਖਾਈ ਦਿੰਦੇ ਹਨ। ਐਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਤੇ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਕਈ ਕੁੜੀਆਂ ਦੇ ਵਾਲ ਬਹੁਤ ਘੁੰਗਰਾਲੇ ਹੁੰਦੇ ਹਨ, ਜਿਨ੍ਹਾਂ ਨੂੰ ਉਹ ਸੰਭਾਲ ਨਹੀਂ ਸਕਦੀਆਂ ਅਤੇ ਹੌਲੀ-ਹੌਲੀ ਉਹਨਾਂ ਦੇ ਵਾਲ ਰੁੱਖੇ ਅਤੇ ਬੇਚੈਨ ਹੋ ਜਾਂਦੇ ਹਨ। ਘੁੰਗਰਾਲੇ ਵਾਲਾਂ ਨੂੰ ਜੇਕਰ ਕੋਮਲ ਰੱਖਣਾ ਹੈ ਤਾਂ ਤਾਂ ਉਹਨਾਂ ਕੈਮੀਕਲ ਵਾਲੇ ਰੰਗਾਂ ਨੂੰ ਦੂਰ ਰੱਖੋ। ਜੇਕਰ ਤੁਸੀਂ ਆਪਣੇ ਘੁੰਗਰਾਲੇ ਵਾਲਾਂ ਉੱਤੇ ਧਿਆਨ ਦੇਵੋਗੇ ਤਾਂ ਉਹ ਮੁਲਾਇਮ ਤੇ ਚਮਕਦਾਰ ਬਣ ਜਾਣਗੇ। ਵਾਲਾਂ ਵਿੱਚ ਕੁਦਰਤੀ ਨਮੀ ਨੂੰ ਬਰਕਰਾਰ ਰੱਖਣ ਲਈ ਉਹਨਾਂ ਨੂੰ ਜ਼ਿਆਦਾ ਨਾ ਧੋਵੋ, ਨਹੀਂ ਤਾਂ ਇਹ ਰੁੱਖੇ ਹੋ ਜਾਣਗੇ।
ਵਾਲਾਂ ਨੂੰ ਰੁੱਖਾ ਹੋਣ ਨਾ ਦੇਵੋ ਅਤੇ ਨਹਾਉਣ ਤੋਂ ਬਾਅਦ ਵਾਲਾਂ ਵਿੱਚੋਂ ਪਾਣੀ ਨੂੰ ਨਿਚੋੜ ਕੇ ਕੱਢ ਦੇਵੋ। ਫਿਰ ਵਾਲਾਂ ਵਿੱਚ ਆਪਣੀ ਇੱਛਾ ਨਾਲ ਸਟਾਈਲ ਬਣਾਓ ਅਤੇ ਫਿਰ ਵਾਲਾਂ ਦਾ ਸੁੱਕਣ ਦਾ ਇੰਤਜ਼ਾਰ ਕਰੋ। ਇਸ ਨਾਲ ਵਾਲਾਂ ਵਿੱਚ ਚੰਗੀ ਤਰ੍ਹਾਂ ਨਮੀ ਸਮਾ ਜਾਵੇਗੀ ਅਤੇ ਉਹ ਲੰਬੇ ਸਮੇਂ ਤੱਕ ਕੋਮਲ ਰਹਿਣਗੇ। ਅਜਿਹੇ ਸ਼ੈਂਪੂ ਵਿੱਚ ਕੰਡੀਸ਼ਨਰ ਦੀ ਚੋਣ ਕਰੋ ਜੋ ਤੁਹਾਡੇ ਵਾਲਾਂ ਦਾ ਟੈਕਸਚਰ ਨੂੰ ਸੂਟ ਕਰੇ। ਅਜਿਹੇ ਕੈਮੀਕਲ ਵਾਲੇ ਪ੍ਰੋਡਕਟ ਤੋਂ ਬਚੋ ਜੋ ਵਾਲਾਂ ਦੀ ਸਮੱਸਿਆਵਾਂ ਨੂੰ ਵਧਾ ਸਕਦੇ ਹਨ। ਇੱਕ ਕੱਪ ਵਿੱਚ ਗਰਮ ਪਾਣੀ ਲਵੋ ਅਤੇ ਉਸ ਵਿੱਚ ਇੱਕ ਚਮਚ ਐਪਲ ਸਾਈਡਰ ਵਿਨੇਗਰ ਪਾਓ। ਨਹਾਉਂਦੇ ਸਮੇਂ ਸ਼ੈਂਪੂ ਤੋਂ ਬਾਅਦ ਵਾਲਾਂ ਉੱਤੇ ਇਸ ਨੂੰ ਪਾ ਕੇ ਬਿਨਾਂ ਧੋਏ ਉਸ ਉੱਤੇ ਕੰਡੀਸ਼ਨਰ ਲਗਾ ਲਵੋ। ਵਾਲਾਂ ਨੂੰ ਕੁਦਰਤੀ ਰੂਪ ਤੋਂ ਹੀ ਸੁੱਕਣ ਦੇਵੋ, ਕਿਉਂਕਿ ਹੇਅਰ ਡਰਾਇਰ ਨਾਲ ਸੁਕਾਏ ਹੋਏ ਵਾਲਾਂ ਨਾਲ ਸਰੀਰ ਦੀ ਚਮੜੀ ਸਖਤ ਹੋ ਜਾਂਦੀ ਹੈ ਅਤੇ ਵਾਲ ਝੜਨ ਲੱਗ ਜਾਂਦੇ ਹਨ। ਘੁੰਗਰਾਲੇ ਵਾਲ ਛੇਤੀ ਹੀ ਰੁੱਖੇ ਦਿਖਾਈ ਦਿੰਦੇ ਹਨ। ਐਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਤੇ। ਧੰਨਵਾਦ।